ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। BBC ਨੇ ਮੂਸੇਵਾਲਾ ਦੇ ਕਤਲ ਤੇ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ। BBC ਨੇ YouTube ਅਤੇ BBC ਆਈ ਪਲੇਅਰ ਤੇ The Killing Call documentary release ਕੀਤੀ ਹੈ। YouTube ਤੇ ਡਾਕੂਮੈਂਟਰੀ ਦੇ ਦੋ ਐਪੀਸੋਡ ਨੇ। ਪਿਤਾ ਦੇ ਸਖਤ ਇਤਰਾਜ਼ ਦੇ ਬਾਵਜੂਦ ਡਾਕੂਮੈਂਟਰੀ ਨੂੰ ਰਿਲੀਜ਼ ਕੀਤਾ ਗਿਆ। balkaur singh ਨੇ ਇਸ ਨੂੰ ਲੈ ਕੇ ਲੀਗਲ ਨੋਟਿਸ ਵੀ ਭੇਜਿਆ ਹੋਇਆ ਹੈ। balkaur singh ਨੇ ਡਾਕੂਮੈਂਟਰੀ ਤੇ ਬੈਨ ਦੇ ਲਈ ਹਾਈ ਕੋਰਟ ਦਾ ਵੀ ਰੁਖ ਕੀਤਾ ਹੈ। ਡਾਕੂਮੈਂਟਰੀ ਦੇ ਵਿੱਚ ਕਈ ਲੋਕਾਂ ਦੇ ਇੰਟਰਵਿਊ ਸ਼ਾਮਲ ਕੀਤੇ ਗਏ ਨੇ। ਮੂਸੇਵਾਲਾ ਦੇ ਕਈ ਦੋਸਤਾਂ ਤੇ ਕਈ ਪੱਤਰਕਾਰਾਂ ਦੇ ਇੰਟਰਵਿਊ ਵੀ ਇਸ ਦੇ ਵਿੱਚ ਸ਼ਾਮਲ ਨੇ। ਹਾਲਾਂਕਿ ਰਿਲੀਜ਼ਿੰਗ ਤੋਂ ਪਹਿਲਾਂ ਹੀ ਮੂਸੇਵਾਲੇ ਦੇ ਪਿਤਾ balkaur singh ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ। ਉਹਨਾਂ ਨੇ ਇਹ ਕਿਹਾ ਕਿ ਡਾਕੂਮੈਂਟਰੀ ਬਣਾਉਣ ਨੂੰ ਲੈ ਕੇ ਪਰਿਵਾਰ ਤੋਂ ਕੋਈ ਵੀ ਪਰਮਿਸ਼ਨ ਨਹੀਂ ਲਈ ਗਈ, ਲੀਗਲ ਨੋਟਿਸ ਭੇਜਿਆ ਗਿਆ। ਮਹਾਰਾਸ਼ਟਰ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਕਿ ਕੋਰਟ ਦਾ ਰੁਖ ਕੀਤਾ ਗਿਆ, ਇਸ ਦੀ ਰਿਲੀਜ਼ਿੰਗ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ। ਪਰ ਇਸ ਰੋਕ ਦੇ ਵਿੱਚ, ਇਸ ਵਿਰੋਧ ਦੇ ਵਿਚਾਲੇ, ਬੈਨ ਦੀ ਮੰਗ ਦੇ ਵਿਚਾਲੇ ਆਖਰਕਾਰ YouTube ਤੇ BBC ਦੇ ਵੱਲੋਂ ਇਹ ਡਾਕੂਮੈਂਟਰੀ ਨੂੰ ਰਿਲੀਜ਼ ਕਰ ਦਿੱਤਾ ਗਿਆ। ਦਰਅਸਲ ਦੋ ਐਪੀਸੋਡ ਨੇ, ਪਹਿਲਾ ਐਪੀਸੋਡ ਕਰੀਬ 41 ਮਿੰਟ ਦਾ, ਦੂਜਾ ਐਪੀਸੋਡ ਕਰੀਬ 50 ਮਿੰਟ ਦਾ, ਜਿਸ ਦੇ ਵਿੱਚ ਪੂਰਾ ਐਪੀਸੋਡ ਬਿਆਨ ਕੀਤਾ ਗਿਆ, ਦੱਸਿਆ ਗਿਆ ਕਿ ਜਦੋਂ ਕੈਨੇਡਾ ਤੋਂ ਸਿੱਧੂ ਮੂਸੇਵਾਲੇ ਦੀ ਵਾਪਸੀ ਹੁੰਦੀ ਹੈ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਧਮਕੀਆਂ ਭਰੀਆਂ ਕਾਲਸ ਆਉਂਦੀਆਂ ਨੇ, ਉਸ ਦੇ ਬਾਅਦ ਕਿਵੇਂ 29 ਮਈ 2022 ਨੂੰ ਇਸ ਪੂਰੀ ਕਤਲ ਦੀ ਵਾਰਦਾਤ ਨੂੰ ਸ਼ੂਟਰਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਇਸ ਮੈਟਰ ਬਾਰੇ ਕਿ ਫੈਮਿਲੀ ਦੀ ਇੰਸਟਰਕਸ਼ਨ ਤੇ ਇੱਕ ਲੀਗਲ ਨੋਟਿਸ ਦਿੱਤਾ ਗਿਆ ਸੀ ਇਹਦੇ ਵਿੱਚ, ਤੇ ਉਸ ਤੋਂ ਬਾਅਦ ਮਾਨਸਾ ਕੋਰਟ ਵਿਖੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀਗੀ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਹੁਣ ਮੈਟਰ ਇਹ ਕਿਉਂਕਿ ਮਾਨਸਾ ਕੋਰਟ ਦੇ ਵਿੱਚ ਸਬ ਜੁਡਾਈਸ ਹੈ, ਇਸ ਦੇ ਲਈ ਹੁਣ ਜ਼ਿਆਦਾ ਆਪਾਂ ਕੁਛ ਨਾ ਦੱਸਦੇ ਹੋਏ ਇਹ ਹੈ ਵੀ ਜੋ ਵੀ ਸਾਡੇ ਕੋਲੇ ਤੱਥ ਨੇ, ਜੋ ਵੀ ਸਾਡੇ ਕੋਲੇ ਐਵੀਡੈਂਸ ਹੈ, ਉਹ ਅਸੀਂ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਅੱਗੇ ਫਿਰ ਕੋਰਟ ਹੈ ਜਿਹੜੀ ਉਹ ਪ੍ਰੋਸੀਡ ਕਰੂਗੀ ਉਹਨੂੰ ਦੇਖਦੇ ਹੋਏ। ਬਾਕੀ ਇਹਦੇ ਵਿੱਚ ਇਹ ਦੱਸ ਦਿੰਦੇ ਆ ਕਿ ਫੈਮਿਲੀ ਦੀਆਂ ਬੜੀਆਂ ਕਲੀਅਰ ਇੰਸਟਰਕਸ਼ਨਸ ਨੇ ਕਿ ਸਾਨੂੰ ਜਿੱਥੇ ਤੱਕ ਵੀ ਜਿਹੜੀ ਵੀ ਜੁਰਿਸਡਿਕਸ਼ਨ ਤੱਕ ਇੰਡੀਆ ਦੇ ਵਿੱਚ ਜੋ ਸਾਡੇ ਕੋਲ ਕਨਸਟੀਟਿਊਸ਼ਨਲ ਪ੍ਰੋਵੀਜ਼ਨਸ ਨੇ, ਜੋ ਲੀਗਲ ਸਾਡੇ ਕੋਲੇ ਹੈਗਾ, ਅਸੀਂ ਉਹ ਸਾਰੇ ਆਪਣੀਆਂ ਰੈਮਡੀਜ਼ ਨੇ ਜਿਹੜੀਆਂ ਉਹਨਾਂ ਨੂੰ ਲਵਾਂਗੇ ਜੀ। ਤੇ ਇਹ ਤੋਂ ਬਾਅਦ ਵੀ ਜੇ ਸਾਨੂੰ ਇੰਡੀਆ ਤੋਂ ਬਾਹਰ ਵੀ ਇਹਨੂੰ ਫੋਲੋ ਅਪ ਕਰਨਾ ਪਿਆ ਇਸ ਮੈਟਰ ਨੂੰ, ਤਾਂ ਫੈਮਿਲੀ ਉਹਦੇ ਲਈ ਰੈਡੀ ਹੈ ਜੀ, ਠੀਕ ਹੈ ਜੀ। ਬਾਕੀ ਇੱਕ ਵਾਰੀ ਫੇਰ ਦੱਸ ਦਿੰਦੇ ਆ ਕਿ ਜ਼ਿਆਦਾ ਕੁਛ ਨਾ ਕਹਿੰਦੇ ਹੋਏ ਇਸ ਵਕਤ, ਕਿਉਂਕਿ ਮੈਟਰ ਸਬ ਜੁਡਾਈਸ ਹੈ, ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਪੈਂਡਿੰਗ ਹੈ। ਸੋ ਹੁਣ ਅਗਲਾ ਨੈਕਸਟ ਕੋਰਸ ਆਫ ਐਕਸ਼ਨ ਦੇਖਦੇ ਹਾਂ ਜੀ ਕੋਰਟ ਚੋਂ ਕੀ ਆਰਡਰ ਹੁੰਦਾ ਜੀ। Thank you.